ਕਾਂਸਟੇਬਲ ਅਮਨਦੀਪ ਕੌਰ ਨੂੰ ਵਿਜੀਲੈਂਸ ਕੋਰਟ ਦੇ ਵਿੱਚ ਲੈ ਕੇ ਪਹੁੰਚਦੀ ਹੈ। ਉਹਦੀਆਂ ਪਹਿਲੀਆਂ ਤਸਵੀਰਾਂ ਜਿਹੜੀਆਂ ਸਾਹਮਣੇ ਆਈਆਂ ਨੇ, ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨ ਵਿਜੀਲੈਂਸ ਦੇ ਵੱਲੋਂ ਇਸ ਦੇ ਉੱਤੇ ਕਾਰਵਾਈ ਕੀਤੀ ਗਈ ਸੀ। ਦੂਜੇ ਪਾਸੇ ਗ੍ਰਿਫਤਾਰੀ ਤੋਂ ਬਾਅਦ ਐਨਡੀਪੀਐਸ ਦਾ ਕੇਸ ਇਸ ਦੇ ਉੱਤੇ ਪਿਆ ਤਾਂ ਇਸ ਦੀ ਪ੍ਰਾਪਰਟੀ ਜਿਹੜੀ ਇੱਕ ਕਰੋੜ ਪੈਂਤੀ ਲੱਖ ਤੋਂ ਵੱਧ ਬਣਦੀ ਹੈ, ਉਸ ਨੂੰ ਫ੍ਰੀਜ਼ ਕਰ ਦਿੱਤਾ ਗਿਆ। ਘਰ ਦੇ ਬਾਹਰ ਨੋਟਿਸ ਚਿਪਕਾ ਦਿੱਤੇ ਗਏ ਨੇ। ਲੋਕਾਂ ਦੇ ਵੱਲੋਂ ਲਗਾਤਾਰ ਸਵਾਲ ਕੀਤੇ ਜਾ ਰਹੇ ਸੀ ਕਿ ਜਿੱਥੇ ਹੋਰਨਾਂ ਨਸ਼ਾ ਤਸਕਰਾਂ ਦੇ ਘਰ ਪੁਲਿਸ ਦੇ ਵੱਲੋਂ, ਪੰਜਾਬ ਸਰਕਾਰ ਦੇ ਵੱਲੋਂ ਢੇਰ ਕੀਤੇ ਜਾਂਦੇ ਨੇ, ਕਿ ਹੁਣ ਇਸ ਦੀ ਕੋਠੀ ਵੀ ਜਿਹੜੀ ਹੈ ਉਹ ਵੀ ਢਹਿ ਢੇਰੀ ਕੀਤੀ ਜਾਏਗੀ ਕਿ ਨਹੀਂ। ਲੇਕਿਨ ਇਸ ਤੋਂ ਬਾਅਦ ਦੱਸ ਦਈਏ ਕਿ ਹੁਣ ਇਸ ਦੇ ਘਰ ਦੇ ਉੱਤੇ ਨੋਟਿਸ ਜਿਹੜੇ ਚਿਪਕਾ ਦਿੱਤੇ ਗਏ ਨੇ, ਨਾ ਤਾਂ ਇਸ ਦਾ ਘਰ ਕੋਈ ਖਰੀਦ ਸਕੇਗਾ, ਨਾ ਇਹ ਵੇਚ ਸਕੇਗੀ ਤੇ ਜਦੋਂ ਤੱਕ ਕੇਸ ਚੱਲ ਰਿਹਾ ਹੈ ਉਸ ਮਾਮਲੇ ਦੇ ਵਿੱਚ ਪੁੱਛਗਿੱਛ ਲਗਾਤਾਰ ਚੱਲੇਗੀ। ਦੱਸ ਦਈਏ ਕਿ ਹੁਣ ਅਦਾਲਤ ਦੇ ਵਿੱਚ ਇਸ ਨੂੰ ਪੇਸ਼ ਕੀਤਾ ਗਿਆ। ਪਹਿਲੀਆਂ ਤਸਵੀਰਾਂ ਸਕਰੀਨ ਤੇ ਦਿਖਾ ਰਹੇ ਆ, ਤੁਸੀਂ ਵੇਖੋ ਕਿ ਮੂੰਹ ਬੰਨ ਕੇ ਕੋਰਟ ਦੇ ਵਿੱਚ ਪੇਸ਼ ਹੋਈ ਹੈ। ਲਗਾਤਾਰ ਇਲਜ਼ਾਮ ਲੱਗੇ ਕਿਉਂਕਿ ਪਹਿਲਾਂ ਸਤਾਰਾਂ ਗ੍ਰਾਮ ਹੈਰੋਇਨ ਇਸ ਤੋਂ ਬਰਾਮਦ ਹੋਈ ਸੀ, ਉਸ ਤੋਂ ਬਾਅਦ ਇਸ ਦੀ ਗ੍ਰਿਫਤਾਰੀ ਕੀਤੀ ਗਈ, ਲੇਕਿਨ ਜਦੋਂ ਪੁਲਿਸ ਨੇ ਇਸ ਨੂੰ ਘੇਰਾ ਪਾਇਆ ਤਾਂ ਉੱਥੇ ਇਸ ਦੇ ਵੱਲੋਂ ਵੱਡੇ ਅਫਸਰਾਂ ਦੇ ਨਾਲ ਗੱਲ ਕਰਵਾਉਣ ਦੀ ਗੱਲ ਜਿਹੜੀ ਕੀਤੀ ਜਾਂਦੀ ਹੈ, ਲੇਕਿਨ ਇਸ ਨੂੰ ਅਦਾਲਤਾਂ ਦੇ ਵਿੱਚ ਪੇਸ਼ ਕੀਤਾ ਗਿਆ, ਇਸ ਦੇ ਰਿਮਾਂਡ ਮਿਲਦੇ ਨੇ, ਪੁੱਛਗਿੱਛ ਕੀਤੀ ਗਈ, ਲੇਕਿਨ ਇੱਕ ਮਹੀਨਾ ਪਹਿਲਾਂ ਹੀ ਇਹ ਬੇਲ ਤੇ ਜਦੋਂ ਬਾਹਰ ਆਈ ਤਾਂ ਉਸੇ ਤੋਂ ਬਾਅਦ ਹੁਣ ਵਿਜੀਲੈਂਸ ਦੇ ਵੱਲੋਂ ਇਸ ਦੇ ਉੱਤੇ ਕਾਰਵਾਈ ਕਰ ਦਿੱਤੀ ਗਈ ਹੈ। ਵਿਜੀਲੈਂਸ ਦੇ ਵੱਲੋਂ ਇਸ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਅੱਜ ਅਦਾਲਤ ਦੇ ਵਿੱਚ ਜਦੋਂ ਪਹੁੰਚੀ ਤਾਂ ਮੂੰਹ ਬੰਨ ਕੇ ਪਹੁੰਚੀ ਹੈ ਤੇ ਇਸ ਤੋਂ ਪੁੱਛਗਿੱਛ ਲਗਾਤਾਰ ਹੁਣ ਵਿਜੀਲੈਂਸ ਦੇ ਵੱਲੋਂ ਕੀਤੀ ਜਾਏਗੀ। ਦੋ ਦਿਨ ਦਾ ਰਿਮਾਂਡ ਅਮਨਦੀਪ ਕੌਰ ਦਾ ਹਾਸਲ ਹੋ ਗਿਆ ਵਿਜੀਲੈਂਸ ਨੂੰ। ਹਾਲਾਂਕਿ ਕਿਹਾ ਜਾ ਰਿਹਾ ਕਿ ਵੱਧ ਦੀ ਸ਼ਾਇਦ ਮੰਗ ਕੀਤੀ ਗਈ ਸੀ, ਲੇਕਿਨ ਦੋ ਦਿਨ ਦਾ ਰਿਮਾਂਡ ਮਿਲ ਗਿਆ, ਹੁਣ ਪੁੱਛਗਿੱਛ ਕੀਤੀ ਜਾਏਗੀ। ਆਮਦਨ ਤੋਂ ਵੱਧ ਜਾਇਦਾਦ ਮਾਮਲੇ ਦੇ ਵਿੱਚ ਵਿਜੀਲੈਂਸ ਦੇ ਵੱਲੋਂ ਇਸ ਦੀ ਗ੍ਰਿਫਤਾਰੀ ਜਿਹੜੀ ਕੀਤੀ ਗਈ ਸੀ, ਹੁਣ ਇਸ ਮਾਮਲੇ ਦੇ ਵਿੱਚ ਹੋਰ ਤੇਜ਼ੀ ਦੇ ਨਾਲ ਇਸ ਤੋਂ ਪੁੱਛਗਿੱਛ ਜਿਹੜੀ ਕੀਤੀ ਜਾਣੀ ਹੈ। ਇੱਕ ਪਾਸੇ ਜਿੱਥੇ ਐਨਡੀਪੀਐਸ ਕੇਸ ਜਿਹੜਾ ਇਸ ਦੇ ਉੱਤੇ ਦਰਜ ਹੋਇਆ, ਇਸ ਦੀ ਪ੍ਰਾਪਰਟੀ ਜਿਹੜੀ ਫ੍ਰੀਜ਼ ਕੀਤੀ ਗਈ, ਜਿਸ ਦੇ ਵਿੱਚ ਇਸ ਦੀ ਆਲੀਸ਼ਾਨ ਕੋਠੀ ਜਿਸ ਦਾ ਸਭ ਦੇ ਵੱਲੋਂ ਜ਼ਿਕਰ ਕੀਤਾ ਜਾਂਦਾ ਸੀ, ਇਸ ਦੀ ਥਾਰ, ਇਸ ਦੇ ਬੁਲਟ, ਨਾਲ ਇਸ ਦੀ ਘੜੀ ਜੋ ਹੈ ਸਾਰਾ ਕੁਝ ਫ੍ਰੀਜ਼ ਜਿਹੜਾ ਕੀਤਾ ਗਿਆ, ਜਿਸ ਦੇ ਉੱਤੇ ਕਾਰਵਾਈ ਕੀਤੀ ਗਈ। ਮਹਿਲਾ ਕਾਂਸਟੇਬਲ ਅਮਨਦੀਪ ਕੌਰ ਦੀ ਕੋਠੀ ਦੇ ਉੱਤੇ ਕਾਰਵਾਈ ਹੋ ਗਈ ਹੈ। ਜੀ ਹਾਂ, ਦੱਸ ਦਈਏ ਕਿ ਉਸ ਦੀ ਲੱਖਾਂ ਦੀ ਕੀਮਤ ਵਾਲੀ ਕੋਠੀ ਜਿਹੜੀ ਕਰੋੜਾਂ ਦੀ ਕੀਮਤ ਵਾਲੀ ਕੋਠੀ ਜੋ ਹੈ ਉਸ ਦੇ ਘਰ ਦੇ ਬਾਹਰ ਨੋਟਿਸ ਚਪਕਾ ਦਿੱਤੇ ਗਏ ਨੇ। ਪੁਲਿਸ ਹੀ ਪੁਲਿਸ ਨਜ਼ਰ ਆ ਰਹੀ ਹੈ। ਜੀ ਹਾਂ, ਦੱਸ ਦਈਏ ਕਿ ਜਿੱਥੇ ਲੋਕਾਂ ਦੇ ਵੱਲੋਂ ਲਗਾਤਾਰ ਸਵਾਲ ਕੀਤੇ ਜਾ ਰਹੇ ਸਨ ਕਿ ਮਹਿਲਾ ਕਾਂਸਟੇਬਲ ਅਮਨਦੀਪ ਕੌਰ ਜਿਸ ਨੂੰ ਚਿੱਟੇ ਦੇ ਸਮੇਤ ਗ੍ਰਿਫਤਾਰ ਕੀਤਾ ਗਿਆ ਸੀ, ਕਿ ਉਸ ਦੇ ਘਰ ਦੇ ਉੱਤੇ ਕਦੋਂ ਕਾਰਵਾਈ ਜਿਹੜੀ ਕੀਤੀ ਜਾਏਗੀ, ਕਿ ਇਹਦਾ ਵੀ ਘਰ ਜਿਹੜਾ ਬੁਲਡੋਜ਼ਰ ਦੇ ਨਾਲ ਢਾਹ ਦਿੱਤਾ ਜਾਏਗਾ। ਲੇਕਿਨ ਇਸ ਤੋਂ ਬਾਅਦ ਦੱਸ ਦਈਏ ਕਿ ਜਿੱਥੇ ਐਨਡੀਪੀਐਸ ਦਾ ਕੇਸ ਦਰਜ ਹੋਣ ਤੋਂ ਬਾਅਦ ਵਿਜੀਲੈਂਸ ਦੇ ਵੱਲੋਂ ਗ੍ਰਿਫਤਾਰ ਕਰਨ ਤੋਂ ਬਾਅਦ ਹੁਣ ਇਸ ਦੇ ਘਰ ਦੇ ਵਿੱਚ ਜਿਹੜਾ ਪੁਲਿਸ ਦੇ ਵੱਲੋਂ ਐਕਸ਼ਨ ਕਰ ਦਿੱਤਾ ਗਿਆ। ਜੀ ਹਾਂ, ਦੱਸ ਦਈਏ ਕਿ ਇੱਥੇ ਘਰ ਦੇ ਬਾਹਰ ਨੋਟਿਸ ਚਪਕਾ ਦਿੱਤੇ ਗਏ ਨੇ। ਇੱਕ ਕਰੋੜ ਪੈਂਤੀ ਲੱਖ ਦੀ ਪ੍ਰਾਪਰਟੀ ਜਿਹੜੀ ਇਸ ਦੀ ਫ੍ਰੀਜ਼ ਕਰ ਦਿੱਤੀ ਗਈ ਹੈ, ਜਿਸ ਦੇ ਵਿੱਚ ਇਸ ਦੀ ਆਲੀਸ਼ਾਨੇ ਕੋਠੀ ਵੀ ਸ਼ਾਮਲ ਹੈ। ਤੁਸੀਂ ਵੇਖੋ, ਪੁਲਿਸ ਦੇ ਵੱਲੋਂ ਨੋਟਿਸ ਚਪਕਾ ਦਿੱਤੇ ਗਏ ਨੇ, ਨਾ ਤਾਂ ਇਸ ਪ੍ਰਾਪਰਟੀ ਨੂੰ ਕੋਈ ਖਰੀਦ ਸਕੇਗਾ ਨਾ ਕੋਈ ਵੇਚ ਸਕੇਗਾ। ਇਸ ਦੇ ਉੱਤੇ ਕਾਰਵਾਈ ਜਿਹੜੀ ਕਰ ਦਿੱਤੀ ਗਈ ਹੈ। ਸੋ ਸਤਾਰਾਂ ਗ੍ਰਾਮ ਹੈਰੋਇਨ ਦੇ ਸਮੇਤ ਪਹਿਲੀ ਗ੍ਰਿਫਤਾਰੀ ਹੁੰਦੀ ਹੈ, ਲੇਕਿਨ ਉਸ ਤੋਂ ਬਾਅਦ ਜੋ ਹੈ ਹੁਣ ਕਾਰਵਾਈ ਇਹ ਹੋਈ ਹੈ ਕਿ ਆਮਦਨ ਤੋਂ ਵੱਧ ਜਾਇਦਾਦ ਮਾਮਲੇ ਦੇ ਵਿੱਚ ਇਸ ਦੀ ਗ੍ਰਿਫਤਾਰੀ ਜੋ ਹੈ ਵਿਜੀਲੈਂਸ ਦੇ ਵੱਲੋਂ ਕੀਤੀ ਜਾਂਦੀ ਹੈ। ਤੇ ਉਸ ਤੋਂ ਬਾਅਦ ਜਿੱਥੇ ਬਾਦਲ ਪਿੰਡ ਤੋਂ ਇਸ ਦੀ ਗ੍ਰਿਫਤਾਰੀ ਹੋਈ, ਇਸ ਤੋਂ ਲਗਾਤਾਰ ਪੁੱਛਗਿੱਛ ਤੇ ਅੱਜ ਕੋਰਟ ਦੇ ਵਿੱਚ ਇਸ ਦੀ ਪੇਸ਼ੀ ਵੀ ਹੋਣੀ ਹੈ। ਲੇਕਿਨ ਜੋ ਅਮਨਦੀਪ ਕੌਰ ਹੈ, ਜਿਸ ਨੂੰ ਹੈਰੋਇਨ ਦੇ ਸਮੇਤ ਗ੍ਰਿਫਤਾਰ ਕੀਤਾ ਗਿਆ ਸੀ, ਲੇਕਿਨ ਹੁਣ ਆਮਦਨ ਦੇ ਮਾਮਲੇ ਦੇ ਵਿੱਚ ਜਿਹੜਾ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ ਇਸ ਦੇ ਉੱਤੇ ਕਾਰਵਾਈ ਜਿਹੜੀ ਹੋਈ ਹੈ, ਨਾਲ ਹੀ ਐਨਡੀਪੀਐਸ ਦਾ ਜਦੋਂ ਕੇਸ ਦਰਜ ਹੋਇਆ ਤਾਂ ਇਸ ਦੇ ਘਰ ਦੇ ਉੱਤੇ ਜਿਹੜੀ ਕਾਰਵਾਈ ਹੋ ਗਈ ਹੈ। ਕੋਠੀਆਂ ਦੇ ਬਾਹਰ ਜਿਹੜਾ ਦੱਸ ਦਈਏ ਕਿ ਨੋਟਿਸ ਚਪਕਾ ਦਿੱਤੇ ਗਏ ਨੇ, ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਤੇ ਇਸ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਜੋ ਪੂਰੀ ਪ੍ਰਾਪਰਟੀ ਫ੍ਰੀਜ਼ ਕੀਤੀ ਗਈ ਹੈ ਉਹ ਇੱਕ ਕਰੋੜ ਪੈਂਤੀ ਲੱਖ ਉਸ ਦੀ ਕੀਮਤ ਜਿਹੜੀ ਬਣਦੀ ਹੈ, ਪੈਂਤੀ ਲੱਖ ਤੋਂ ਵੀ ਵੱਧ ਕੀਮਤ ਹੈ, ਜਿਸ ਦੇ ਵਿੱਚ ਇਸ ਦੇ ਦੋ ਘਰਾਂ ਦਾ ਜ਼ਿਕਰ ਕੀਤਾ ਜਾ ਰਿਹਾ ਹੈ, ਕੋਠੀ ਦਾ ਜ਼ਿਕਰ ਕੀਤਾ ਜਾ ਰਿਹਾ ਹੈ, ਰੋਲੈਕਸ ਘੜੀ ਜਿਹੜੀ ਸੀ ਇਸ ਦੀ, ਜਿਸ ਦੀ ਸਭ ਤੋਂ ਵੱਧ ਚਰਚਾ ਹੋਈ, ਉਸ ਦੇ ਉੱਤੇ ਵੀ ਜਿਹੜਾ ਦੱਸ ਦਈਏ ਕਿ ਇਹ ਪ੍ਰਾਪਰਟੀ ਸੀਜ਼ ਦੇ ਵਿੱਚ ਜਿਹੜਾ ਫ੍ਰੀਜ਼ ਦੇ ਵਿੱਚ ਜ਼ਿਕਰ ਹੈ। ਤੇ ਦੂਜੇ ਪਾਸੇ ਜੋ ਇਸ ਦੇ ਬੁਲਟ ਨਾਲ ਥਾਰ ਗੱਡੀ ਜਿਹੜੀ ਹੈ, ਹੋਰ ਮੋਬਾਈਲ ਫੋਨ ਜਿਹੜੇ ਆਈਫੋਨ ਦੇ ਸਮੇਤ ਵੀਵੋ ਫੋਨ ਵੀ, ਕਿਉਂਕਿ ਇੱਕ ਆਈਫੋਨ ਵੱਡਾ ਤੇ ਇੱਕ ਹੋਰ ਉਸਦੇ ਕੋਲ ਛੋਟਾ ਆਈਫੋਨ ਸੀ ਘੱਟ ਕੀਮਤ ਵਾਲਾ, ਇਹ ਸਾਰੇ ਜਿਹੜੇ ਪ੍ਰਾਪਰਟੀ ਫ੍ਰੀਜ਼ ਦੇ ਵਿੱਚ ਸ਼ਾਮਲ ਨੇ। ਲੇਕਿਨ ਇਸ ਦੀ ਕੋਠੀ ਦੇ ਬਾਹਰ ਨੋਟਿਸ ਜਿਹੜੇ ਚਪਕਾ ਦਿੱਤੇ ਗਏ ਨੇ। ਹੁਣ ਲੋਕਾਂ ਦੇ ਵੱਲੋਂ ਸਵਾਲ ਕੀਤਾ ਜਾ ਰਿਹਾ ਕਿ ਅਗਲੀ ਕਾਰਵਾਈ ਇਸ ਦੀ ਬੁਲਡੋਜ਼ਰ ਹੋਏਗੀ ਕਿ ਹੁਣ ਅਮਨਦੀਪ ਕੌਰ ਦੇ ਘਰ ਦੇ ਉੱਤੇ ਪੀਲਾ ਪੰਜਾ ਜਿਹੜਾ ਚੱਲ ਜਾਏਗਾ। ਸੋ ਲਗਾਤਾਰ ਜਦੋਂ ਇਸ ਦੀ ਗ੍ਰਿਫਤਾਰੀ ਹੋਈ, ਕਿਉਂਕਿ ਇੱਕ ਪਾਸੇ ਪੰਜਾਬ ਸਰਕਾਰ, ਪੰਜਾਬ ਪੁਲਿਸ ਦੇ ਵੱਲੋਂ ਨਸ਼ਾ ਤਸਕਰਾਂ ਦੇ ਖਿਲਾਫ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ, ਘਰ ਜਿਹੜੇ ਢਹਿ ਢੇਰੀ ਨਸ਼ਾ ਤਸਕਰਾਂ ਦੇ ਕੀਤੇ ਜਾ ਰਹੇ ਨੇ, ਤੇ ਉਸੇ ਦੇ ਵਿਚਾਲੇ ਜਦੋਂ ਮਹਿਲਾ ਕਾਂਸਟੇਬਲ ਅਮਨਦੀਪ ਕੌਰ ਦੇ ਕੋਲੋਂ ਚਿੱਟਾ ਜਿਹੜਾ ਬਰਾਮਦ ਕੀਤਾ ਗਿਆ ਤਾਂ ਲੋਕ ਸਵਾਲ ਕਰਦੇ ਸਨ ਕਿ ਹੁਣ ਤਾਂ ਇਹਦੀ ਗ੍ਰਿਫਤਾਰੀ ਹੋ ਗਈ, ਇਹਦੇ ਘਰ ਦੇ ਉੱਤੇ ਕਾਰਵਾਈ ਕਦੋਂ ਕਰੋਗੇ? ਤੇ ਉਸੇ ਤੋਂ ਬਾਅਦ ਹੁਣ ਦੱਸ ਦਈਏ ਕਿ ਜਦੋਂ ਵਿਜੀਲੈਂਸ ਦੇ ਵੱਲੋਂ ਇਸ ਨੂੰ ਗ੍ਰਿਫਤਾਰ ਕੀਤਾ ਗਿਆ, ਐਨਡੀਪੀਐਸ ਦਾ ਕੇਸ ਜਿਹੜਾ ਇਸ ਦੇ ਉੱਤੇ ਪਿਆ, ਤਾਂ ਉਸ ਤੋਂ ਬਾਅਦ ਇਸ ਦੀ ਪ੍ਰਾਪਰਟੀ ਇੱਕ ਕਰੋੜ ਪੈਂਤੀ ਲੱਖ ਤੋਂ ਵੱਧ ਜਿਹੜੀ ਫ੍ਰੀਜ਼ ਕਰ ਲਈ ਗਈ। ਤੇ ਹੁਣ ਇਸ ਦੇ ਘਰ ਦੇ ਬਾਹਰ ਪੁਲਿਸ ਹੀ ਪੁਲਿਸ ਇਕੱਠੀ ਹੋਈ ਹੈ, ਪੁਲਿਸ ਦੇ ਵੱਲੋਂ ਨੋਟਿਸ ਜਿਹੜੇ ਨੇ ਚਪਕਾਏ ਜਾ ਰਹੇ ਨੇ। ਇਸ ਦੀ ਕੋਠੀ, ਆਲੀਸ਼ਾਨ ਕੋਠੀ ਕਰੋੜਾਂ ਦੀ, ਜਿਸ ਦੇ ਵਿੱਚ ਕੀਮਤੀ ਸਮਾਨ ਜਿਹੜਾ ਪਿਆ, ਇੱਥੋਂ ਤੱਕ ਕਿ ਇਸ ਦੇ ਘਰ ਦੇ ਅੰਦਰ ਜਿੰਨਾ ਕੀਮਤੀ ਸਮਾਨ ਉਸ ਨੂੰ ਲੈ ਕੇ ਵੀ ਚਰਚਾਵਾਂ ਕਈ ਤਰ੍ਹਾਂ ਦੀਆਂ ਜਿਹੜੀਆਂ ਸੋਸ਼ਲ ਮੀਡੀਆ ਦੇ ਉੱਤੇ ਚੱਲੀਆਂ।
ਲੇਕਿਨ ਹੁਣ ਇਸ ਦੇ ਘਰ ਨੂੰ ਜਿਹੜਾ ਫ੍ਰੀਜ਼ ਜਿਹੜੀ ਪ੍ਰਾਪਰਟੀ ਇਸ ਦੀ ਕਰ ਦਿੱਤੀ ਗਈ ਹੈ। ਘਰ ਦੇ ਬਾਹਰ ਪੁਲਿਸ ਦੇ ਵੱਲੋਂ ਨੋਟਿਸ ਚਿਪਕਾ ਦਿੱਤੇ ਗਏ ਨੇ। ਹੁਣ ਨਾ ਤਾਂ ਕੋਠੀ ਜਿਹੜੀ ਸੇਲ ਹੋ ਸਕੇਗੀ, ਨਾ ਇਸ ਨੂੰ ਕੋਈ ਖਰੀਦ ਸਕੇਗਾ, ਨਾ ਅਮਨਦੀਪ ਕੌਰ ਇਸ ਨੂੰ ਵੇਚ ਸਕੇਗੀ ਜਦੋਂ ਤੱਕ ਇਹ ਕੇਸ ਜਿਹੜਾ ਚੱਲੇਗਾ। ਲੇਕਿਨ ਇਸ ਤੋਂ ਬਾਅਦ ਕੀ ਹੁਣ ਇਸ ਦੇ ਘਰ ਦੇ ਉੱਤੇ ਬੁਲਡੋਜ਼ਰ ਕਾਰਵਾਈ ਹੋਏਗੀ, ਇਹ ਸਭ ਦੇ ਵੱਲੋਂ ਚਰਚਾ ਜਿਹੜੀ ਕੀਤੀ ਜਾ ਰਹੀ ਹੈ। ਸੋ ਮੌਕੇ ਤੇ ਜੋ ਪੁਲਿਸ ਪਹੁੰਚੀ ਹੈ, ਪੁਲਿਸ ਦੇ ਵੱਲੋਂ ਇਸ ਮੌਕੇ ਤੇ ਜਾਣਕਾਰੀ ਜਿਹੜੀ ਦਿੱਤੀ ਜਾ ਰਹੀ ਹੈ, ਪੁਲਿਸ ਦਾ ਕੀ ਕੁਝ ਕਹਿਣਾ ਉਹ ਵੀ ਬਿਆਨ ਤੁਹਾਨੂੰ ਸੁਣਾਵਾਂਗੇ ਕਿ ਇੱਕ ਪਾਸੇ ਜਿੱਥੇ ਬੁਲਡੋਜ਼ਰ ਕਾਰਵਾਈ ਨੂੰ ਲੈ ਕੇ ਚਰਚਾਵਾਂ ਚੱਲ ਰਹੀਆਂ ਨੇ ਤੇ ਹੁਣ ਮੌਕੇ ਤੇ ਜਿਹੜੀ ਪੁਲਿਸ ਪਹੁੰਚੀ ਹੈ, ਜਿਨ੍ਹਾਂ ਦੇ ਵੱਲੋਂ ਕੋਠੀ ਦੇ ਬਾਹਰ ਨੋਟਿਸ ਚਿਪਕਾਏ ਜਾ ਰਹੇ ਨੇ, ਕੀ ਮਾਮਲਾ ਹੈ, ਕਿਹੜੇ ਕਿਹੜੇ ਪ੍ਰਾਪਰਟੀ ਇਸ ਦੀ ਫ੍ਰੀਜ਼ ਕਰ ਲਈ ਗਈ ਹੈ, ਕੀ ਘਰ ਦੇ ਵਿੱਚੋਂ ਬਰਾਮਦ ਕੀਤਾ ਗਿਆ, ਸਾਰੀਆਂ ਚੀਜ਼ਾਂ ਨੂੰ ਲੈ ਕੇ ਪੁਲਿਸ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ। ਆਓ ਇੱਕ ਵਾਰ ਪੁਲਿਸ ਦੇ ਬਿਆਨ ਤੇ ਨਜ਼ਰ ਮਾਰਦੇ ਹਾਂ।
ਪਿਛਲੇ ਦਿਨਾਂ ਦੇ ਵਿੱਚ ਅ, ਅਸੀਂ ਜਿਹੜੀ ਹੈਗੀ ਹੈ ਅਮਨਦੀਪ ਕੌਰ ਦੇ ਜੋ ਪ੍ਰਾਪਰਟੀ ਨਾਮ ਤੇ ਸੀਗੀ, ਉਹਦੇ ਅਸੀਂ ਜਿਹੜਾ ਹੈਗਾ ਅ, ਇੱਕ ਰਿਪੋਰਟ ਤਿਆਰ ਕਰਕੇ ਜਿਹੜੀ ਸੀ ਕੰਪੀਟੈਂਟ ਅਥਾਰਟੀ ਨੂੰ ਭੇਜੀ ਗਈ ਸੀ। ਅ, ਮਾਨਯੋਗ ਜਿਹੜੀ ਕੰਪੀਟੈਂਟ ਅਥਾਰਟੀ ਆ, ਉਹਨਾਂ ਵੱਲੋਂ ਜਿਹੜੇ ਸੀ ਇਹਨਾਂ ਦੇ ਸਾਰੇ ਫੈਕਟ ਵੈਰੀਫਾਈ ਕੀਤੇ ਗਏ। ਫੈਕਟ ਵੈਰੀਫਾਈ ਕਰਨ ਤੋਂ ਬਾਅਦ ਜਿਹੜੀ ਹੈਗੀ ਅਮਨਦੀਪ ਕੌਰ ਦੀ ਜੋ ਪ੍ਰਾਪਰਟੀ ਉਹਦੇ ਨਾਮ ਤੇ ਭੇਜੀ ਗਈ ਸੀ, ਉਹਨੂੰ ਫਰੀਜ਼ਿੰਗ ਦੇ ਜਿਹੜੇ ਸੀ ਸਾਨੂੰ ਆਰਡਰ ਪ੍ਰਾਪਤ ਹੋਏ ਆ, ਜਿਹਦੇ ਵਿੱਚ ਇੱਕ ਬਰਾਟ ਗ੍ਰੀਨ ਕਲੋਨੀ ਦੇ ਵਿੱਚ ਇੱਕ ਕੋਠੀ ਹੈਗੀ ਹੈ, ਇੱਕ ਰਿੰਗ ਰੋਡ ਦੇ ਉੱਪਰ ਪਲਾਟ ਹੈ, ਇੱਕ ਥਾਰ ਗੱਡੀ, ਇੱਕ ਬੁਲਟ ਮੋਟਰਸਾਈਕਲ ਔਰ ਤਿੰਨ ਮੋਬਾਈਲ ਐਂਡ ਇੱਕ ਜਿਹੜੀ ਹੈਗੀ ਘੜੀ, ਇਹਨੂੰ ਸਾਡੇ ਫਰੀਜ਼ਿੰਗ ਦੇ ਆਰਡਰ ਮਿਲੇ ਹੈਗੇ। ਅਸੀਂ ਉਹ ਅ, ਕਾਨੂੰਨੀ ਪ੍ਰ- ਪ੍ਰਕਿਰਿਆ ਨੂੰ ਅਪਣਾਉਂਦੇ ਹੋਏ ਜਿਹੜੇ ਸੀ ਫਰੀਜ਼ਿੰਗ ਆਰਡਰ ਅੱਜ ਉਹਦੇ ਗੇਟ ਦੇ ਬਾਹਰ ਜਿਹੜੇ ਸੀ ਚਮਕਾਉਣ ਦੇ ਲਈ ਆਏ ਹੋਏ।
ਸਰ, ਨੋਟਿਸ ਦੇ ਵਿੱਚ ਦੋ ਥਾਰਾਂ ਲਿਖੀਆਂ ਹੋਈਆਂ ਹੈਗੀਆਂ, ਉਹ ਕੀ?
ਕੋਠੀ ਤੋਂ ਇਲਾਵਾ ਹੋਰ
ਨਹੀਂ, ਸਾਡੇ ਕੋਲ ਜਿਹੜੇ ਨੋਟਿਸ ਆਏਗਾ ਜਾਂ ਸਾ- ਜੋ ਸਾਨੂੰ ਫਰੀਜ਼ਿੰਗ ਆਰਡਰ ਪ੍ਰਾਪਤ ਹੋਇਆ, ਉਹਦੇ ਵਿੱਚ ਇੱਕੋ ਥਾਰ ਗੱਡੀ ਜਿਹੜੀ ਹੈਗੀ ਹੈ ਫਰੀਜ਼ ਕੀਤੀ ਗਈ ਹੈ।
ਕੋਠੀ ਤੋਂ ਇਲਾਵਾ ਹੋਰ ਵੀ ਕੋਈ ਜ਼ਮੀਨ ਜਾਇਦਾਦ ਹੋਰ ਪਲਾਟ?
ਮੈਂ ਦੱਸਿਆ ਜੀ ਪਹਿਲਾਂ ਵੀ ਇੱਕ ਕੋਠੀ ਸੀ, ਇੱਕ ਜਿਹੜਾ ਹੈਗਾ ਪਲਾਟ, ਇੱਕ ਮੋਟਰਸਾਈਕਲ ਹੈ, ਇੱਕ ਥਾਰ ਗੱਡੀ ਹੈ, ਤਿੰਨ ਮੋਬਾਈਲ ਹੈ ਔਰ ਇੱਕ ਜਿਹੜੀ ਹੈਗੀ ਘੜੀ, ਜਿਹਦੇ ਸਾਨੂੰ ਫਰੀਜ਼ਿੰਗ ਆਰਡਰ ਮਹਿਸੂਸ।
ਕੱਲ ਅਮਨਦੀਪ ਕੌਰ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਸੀ, ਉਸ ਦੇ ਉੱਤੇ ਕਾਰਵਾਈ ਜਿਹੜੀ ਕੀਤੀ ਗਈ, ਲੇਕਿਨ ਇਸੇ ਤੋਂ ਬਾਅਦ ਅੱਜ ਜਦੋਂ ਉਸ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਤੇ ਦੋ ਦਿਨ ਦੇ ਰਿਮਾਂਡ ਦੇ ਉੱਤੇ ਅਮਨਦੀਪ ਕੌਰ ਹੈ। ਸੋ ਇੱਕ ਪਾਸੇ ਜਿੱਥੇ ਉਸਦੇ ਘਰ ਦੇ ਬਾਹਰ ਪ੍ਰਾਪਰਟੀ ਫ੍ਰੀਜ਼ ਦੇ ਨੋਟਿਸ ਜਿਹੜੇ ਲਾ ਦਿੱਤੇ ਗਏ ਨੇ, ਲੇਕਿਨ ਦੂਜੇ ਪਾਸੇ ਅੱਜ ਉਸਦੀ ਕਿਉਂਕਿ ਕੱਲ ਗ੍ਰਿਫਤਾਰੀ ਹੋਈ ਤਾਂ ਅੱਜ ਉਸ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਂਦਾ ਹੈ, ਜਿਸ ਦੀਆਂ ਪਹਿਲੀਆਂ ਤਸਵੀਰਾਂ ਤੁਹਾਨੂੰ ਸਕਰੀਨ ਦੇ ਉੱਤੇ ਦਿਖਾ ਰਹੇ ਆ। ਸੋ ਅੱਜ ਜਦੋਂ ਕੋਰਟ ਦੇ ਵਿੱਚ ਉਸ ਨੂੰ ਪੇਸ਼ ਕੀਤਾ ਗਿਆ ਤਾਂ ਮੂੰਹ ਬੰਨ ਕੇ ਜੋ ਹੈ ਕੋਰਟ ਦੇ ਵਿੱਚ ਪਹੁੰਚੀ ਹੈ। ਇੱਥੇ ਅਦਾਲਤ ਦੇ ਵੱਲੋਂ ਵੱਡਾ ਫੈਸਲਾ ਜਿਹੜਾ ਸੁਣਾਇਆ ਗਿਆ ਹੈ ਕਿ ਦੋ ਦਿਨ ਦਾ ਰਿਮਾਂਡ ਜੋ ਹੈ ਵਿਜੀਲੈਂਸ ਨੂੰ ਮਿਲਿਆ। ਸੋ ਹੁਣ ਪੁੱਛਗਿੱਛ ਕੀਤੀ ਜਾਏਗੀ। ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ ਇਸ ਦੀ ਗ੍ਰਿਫਤਾਰੀ ਜਿਹੜੀ ਕੀਤੀ ਗਈ ਹੈ। ਹਾਲਾਂਕਿ ਦੋ ਕੁ ਮਹੀਨੇ ਪਹਿਲਾਂ ਇਹ ਮਾਮਲਾ ਲਗਾਤਾਰ ਭਖਿਆ, ਇੱਕ ਮਹੀਨਾ ਪਹਿਲਾਂ ਜਿਹੜਾ ਜ਼ਮਾਨਤ ਦੇ ਉੱਤੇ ਬਾਹਰ ਆਈ ਸੀ, ਲੇਕਿਨ ਬੀਤੇ ਦਿਨ ਵਿਜੀਲੈਂਸ ਦੇ ਵੱਲੋਂ ਮੁੜ ਤੋਂ ਇਸ ਨੂੰ ਕਾਬੂ ਜਿਹੜਾ ਕੀਤਾ ਗਿਆ, ਹਿਰਾਸਤ ਦੇ ਵਿੱਚ ਲਿਆ ਗਿਆ, ਤਾਂ ਉਸ ਤੋਂ ਬਾਅਦ ਹੁਣ ਵਿਜੀਲੈਂਸ ਨੇ ਅੱਜ ਇਸ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਹੈ। ਪੇਸ਼ੀ ਦੇ ਦੌਰਾਨ ਦੀ ਪਹਿਲੀ ਤਸਵੀਰ ਸਕਰੀਨ ਦੇ ਉੱਤੇ ਤੁਹਾਨੂੰ ਦਿਖਾ ਰਹੇ ਹਾਂ। ਇਹ ਤਸਵੀਰਾਂ ਸਾਹਮਣੇ ਆਈਆਂ ਨੇ ਜਦੋਂ ਬਰਖਾਸਤ ਕਾਂਸਟੇਬਲ ਅਮਨਦੀਪ ਕੌਰ ਨੂੰ ਵਿਜੀਲੈਂਸ ਕੋਰਟ ਦੇ ਵਿੱਚ ਲੈ ਕੇ ਪਹੁੰਚਦੀ ਹੈ। ਉਹਦੀਆਂ ਪਹਿਲੀਆਂ ਤਸਵੀਰਾਂ ਜਿਹੜੀਆਂ ਸਾਹਮਣੇ ਆਈਆਂ ਨੇ, ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨ ਵਿਜੀਲੈਂਸ ਦੇ ਵੱਲੋਂ ਇਸ ਦੇ ਉੱਤੇ ਕਾਰਵਾਈ ਕੀਤੀ ਗਈ ਸੀ। ਦੂਜੇ ਪਾਸੇ ਗ੍ਰਿਫਤਾਰੀ ਤੋਂ ਬਾਅਦ ਐਨਡੀਪੀਐਸ ਦਾ ਕੇਸ ਇਸ ਦੇ ਉੱਤੇ ਪਿਆ, ਤਾਂ ਇਸ ਦੀ ਪ੍ਰਾਪਰਟੀ ਜਿਹੜੀ ਇੱਕ ਕਰੋੜ ਪੈਂਤੀ ਲੱਖ ਤੋਂ ਵੱਧ ਬਣਦੀ ਹੈ, ਉਸ ਨੂੰ ਫ੍ਰੀਜ਼ ਕਰ ਦਿੱਤਾ ਗਿਆ। ਘਰ ਦੇ ਬਾਹਰ ਨੋਟਿਸ ਚਿਪਕਾ ਦਿੱਤੇ ਗਏ ਨੇ। ਲੋਕਾਂ ਦੇ ਵੱਲੋਂ ਲਗਾਤਾਰ ਸਵਾਲ ਕੀਤੇ ਜਾ ਰਹੇ ਸੀ ਕਿ ਜਿੱਥੇ ਹੋਰਨਾਂ ਨਸ਼ਾ ਤਸਕਰਾਂ ਦੇ ਘਰ ਪੁਲਿਸ ਦੇ ਵੱਲੋਂ, ਪੰਜਾਬ ਸਰਕਾਰ ਦੇ ਵੱਲੋਂ ਢੇਰ ਕੀਤੇ ਜਾਂਦੇ ਨੇ, ਕਿ ਹੁਣ ਇਸ ਦੀ ਕੋਠੀ ਵੀ ਜਿਹੜੀ ਹੈ ਉਹ ਵੀ ਢਹਿ ਢੇਰੀ ਕੀਤੀ ਜਾਏਗੀ ਕਿ ਨਹੀਂ। ਲੇਕਿਨ ਇਸ ਤੋਂ ਬਾਅਦ ਦੱਸ ਦਈਏ ਕਿ ਹੁਣ ਇਸ ਦੇ ਘਰ ਦੇ ਉੱਤੇ ਨੋਟਿਸ ਜਿਹੜੇ ਚਿਪਕਾ ਦਿੱਤੇ ਗਏ ਨੇ, ਨਾ ਤਾਂ ਇਸ ਦਾ ਘਰ ਕੋਈ ਖਰੀਦ ਸਕੇਗਾ, ਨਾ ਇਹ ਵੇਚ ਸਕੇਗੀ, ਤੇ ਜਦੋਂ ਤੱਕ ਕੇਸ ਚੱਲ ਰਿਹਾ ਹੈ ਉਸ ਮਾਮਲੇ ਦੇ ਵਿੱਚ ਪੁੱਛਗਿੱਛ ਲਗਾਤਾਰ ਚੱਲੇਗੀ। ਦੱਸ ਦਈਏ ਕਿ ਹੁਣ ਅਦਾਲਤ ਦੇ ਵਿੱਚ ਇਸ ਨੂੰ ਪੇਸ਼ ਕੀਤਾ ਗਿਆ। ਪਹਿਲੀਆਂ ਤਸਵੀਰਾਂ ਸਕਰੀਨ ਤੇ ਦਿਖਾ ਰਹੇ ਆ, ਤੁਸੀਂ ਵੇਖੋ ਕਿ ਮੂੰਹ ਬੰਨ ਕੇ ਕੋਰਟ ਦੇ ਵਿੱਚ ਪੇਸ਼ ਹੋਈ ਹੈ। ਲਗਾਤਾਰ ਇਲਜ਼ਾਮ ਲੱਗੇ ਕਿਉਂਕਿ ਪਹਿਲਾਂ ਸਤਾਰਾਂ ਗ੍ਰਾਮ ਹੈਰੋਇਨ ਇਸ ਤੋਂ ਬਰਾਮਦ ਹੋਈ ਸੀ, ਉਸ ਤੋਂ ਬਾਅਦ ਇਸ ਦੀ ਗ੍ਰਿਫਤਾਰੀ ਕੀਤੀ ਗਈ, ਲੇਕਿਨ ਜਦੋਂ ਪੁਲਿਸ ਨੇ ਇਸ ਨੂੰ ਘੇਰਾ ਪਾਇਆ ਤਾਂ ਉੱਥੇ ਇਸ ਦੇ ਵੱਲੋਂ ਵੱਡੇ ਅਫਸਰਾਂ ਦੇ ਨਾਲ